ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ 33 ਸਾਲਾਂ ਨੌਜਵਾਨ ਦੀ ਭੇਦ ਭਰੇ ਹਾਲਾਤਾਂ 'ਚ ਮੌਤ ਹੋਣ ਜਾਣ ਦਾ ਮਾਮਲਾ ਸਾਹਮਣੇ ਆਇਆ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਤੇ ਡਾਕਟਰ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਨੌਜਵਾਨ ਪਿਛਲੇ 15 ਦਿਨਾਂ ਤੋਂ ਇਨਫੈਕਸ਼ਨ ਦੇ ਇਲਾਜ ਲਈ ਇਸ ਹਸਪਤਾਲ ਦੇ ਵਿੱਚ ਦਾਖਲ ਹੋਇਆ ਸੀ। ਪਰਿਵਾਰ ਦਾ ਦੋਸ਼ ਹੈ ਕਿ 15 ਦਿਨ ਤੱਕ ਇਲਾਜ ਕਰਨ ਦੇ ਬਾਵਜੂਦ ਡਾਕਟਰਾਂ ਨੇ ਗਲਤ ਤਰੀਕੇ ਨਾਲ ਪਾਈਪ ਲਗਾ ਦਿੱਤੀ, ਜਿਸ ਕਾਰਨ ਨੌਜਵਾਨ ਦੀ ਹਾਲਤ ਅਚਾਨਕ ਬੇਹੱਦ ਗੰਭੀਰ ਹੋ ਗਈ। ਇਸ ਤੋਂ ਬਾਅਦ ਡਾਕਟਰਾਂ ਵੱਲੋਂ ਤੁਰੰਤ ਆਪਰੇਸ਼ਨ ਕੀਤਾ ਗਿਆ, ਪਰ ਆਪਰੇਸ਼ਨ ਤੋਂ ਬਾਅਦ ਨੌਜਵਾਨ ਦੀ ਮੌਤ ਹੋ ਗਈ। ਇਸ ਘਟਨਾ ਤੋਂ ਗੁੱਸੇ ਵਿੱਚ ਆ ਕੇ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ, ਜਿਸ ਦੌਰਾਨ ਕਾਫੀ ਗਰਮਾ-ਗਰਮੀ ਦੇਖਣ ਨੂੰ ਮਿਲੀ। ਸਥਿਤੀ ਨੂੰ ਸਾਂਭਣ ਲਈ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਅਤੇ ਹਾਲਾਤਾਂ ਤੇ ਕਾਬੂ ਪਾਇਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪ੍ਰਸ਼ਾਸਨ ਨੇ ਕਿਹਾ ਕਿ ਜੇ ਪਰਿਵਾਰ ਇਸ ਮਾਮਲੇ ਵਿੱਚ ਕੋਈ ਕਾਨੂੰਨੀ ਕਾਰਵਾਈ ਕਰਵਾਉਣਾ ਚਾਹੁੰਦਾ ਹੈ ਤਾਂ ਪ੍ਰਸ਼ਾਸਨ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਖੜ੍ਹਾ ਹੈ ਤੇ ਜੋ ਵੀ ਕਾਰਵਾਈ ਬਣਦੀ ਉਹ ਕੀਤੀ ਜਾਵੇਗੀ। ਦੂਜੇ ਪਾਸੇ ਪੀੜਤ ਪਰਿਵਾਰ ਨੇ ਇਹ ਵੀ ਦੋਸ਼ ਲਗਾਇਆ ਕਿ ਹਸਪਤਾਲ ਪ੍ਰਬੰਧਕਾਂ ਵੱਲੋਂ ਉਹਨਾਂ ਨੂੰ ਰਾਜ਼ੀਨਾਮੇ ਕਰਨ ਲਈ ਪੈਸਿਆਂ ਦੀ ਆਫਰ ਕੀਤੀ। ਇਸ ਗੱਲ ਨੂੰ ਲੈ ਕੇ ਪਰਿਵਾਰ ਹੋਰ ਗੁੱਸੇ ਵਿੱਚ ਆ ਗਿਆ। ਪਰਿਵਾਰ ਵਾਲਿਆਂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਵਿਆਹਿਆ ਹੋਇਆ ਤੇ ਉਸਦੇ ਛੋਟੇ ਬੱਚੇ ਹਨ। ਉਹ ਘਰ ਦਾ ਇਕੱਲਾ ਕਮਾਉਣ ਵਾਲਾ ਸੀ ਅਤੇ ਉਸ ਦੀ ਮੌਤ ਤੋਂ ਬਾਅਦ ਪਰਿਵਾਰ ਉੱਤੇ ਰੋਜੀ ਰੋਟੀ ਦਾ ਸੰਕਟ ਆ ਖੜ੍ਹਾ ਹੋਇਆ ਹੈ। ਪੀੜਤ ਪਰਿਵਾਰ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹੋਇਆਂ ਡਾਕਟਰ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ।
ਆਂਦਾ ਪੋਸਟਮਾਰਟਮ ਕਰਾ ਲਓ, ਉਹ ਚੋਂ ਕੀ ਨਿਕਲਦਾ, ਬਾਅਦ ਚ ਕੋਰਟ 'ਚ ਚੱਲ ਚੱਲਾਂਗੇ। ਨਾ ਅਸੀਂ ਪੋਸਟਮਾਰਟਮ ਕਰਾਉਣਾ, ਅਸੀਂ ਇੱਥੇ ਰੱਖਣੀ ਬੋਡੀ, ਡੈੱਡ ਬੋਡੀ ਇਹਦੇ ਬੂਹੇ ਦੇ ਅਗਾੜੀ।
ਇਹ ਵੀ ਆਪਣਾ ਮਾਰ ਕੇ ਬੈੱਡ ਤੇ ਪਾਵੇ।
ਇਹ ਵੀ ਮਾਰੇ, ਇਹ ਆਪਣਾ ਪੁੱਤ ਮਾਰੇ, ਆਪਣਾ ਭਰਾ ਮਾਰੇ, ਮੈਂ ਦੇਣਾ 20 ਲੱਖ।
20 ਲੱਖ ਵੀ ਮਾਰੇ।
ਮੈਂ ਦੇਣਾ 20 ਲੱਖ।
ਸਾਨੂੰ ਸਹੀ ਸਲਾਮਤ ਬੰਦਾ ਚਾਹੀਦਾ, ਹੁਣ ਤੋਂ 20 ਲੱਖ।
ਇਹ 3 ਲੱਖ ਨਾਲ ਕੰਪਰੋਮਾਈਜ਼ ਕਰ ਰਿਹਾ।
ਤੁਸੀਂ ਕੀ ਲੱਗਦੇ ਭਾਜੀ ਇਹਦੇ ਜਿਹੜੀ ਮੌਤ ਹੋਈ?
ਮੇਰਾ ਬ੍ਰਦਰ ਆ ਵੀਰੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਦੇਵ ਸਿੰਘ ਸੀ।
ਭਰਾ ਦਾ ਨਾਮ ਕੀ ਹੈ?
ਮੇਰਾ ਬ੍ਰਦਰ ਕੁਲਵੰਤ ਸਿੰਘ, ਜਿਹਦੀ ਡੈਥ ਹੋਈ।
ਨਾਮ ਭਾਜੀ ਤੁਹਾਡਾ?
ਮੇਰਾ ਜਸਪਾਲ ਸਿੰਘ ਹੈ ਜੀ।
ਇਹ ਕੀ ਹੋਇਆ ਇੱਥੇ?
ਮੇਰਾ ਬ੍ਰਦਰ ਚੰਗਾ ਭਲਾ ਘਰੋਂ ਆਇਆ ਜੀ, ਐ ਬਿਲਕੁਲ ਸੈੱਟ ਸੀਗਾ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ, ਤੁਰ ਕੇ ਆਉਂਦਾ ਸੀ, ਤੁਰ ਕੇ ਜਾਂਦਾ ਸੀ। ਇਹਨਾਂ ਦੀ ਵਜ੍ਹਾ ਕਰਕੇ ਕੋਈ ਗਲਤ ਇਹਨਾਂ ਨੇ ਪੈਪ ਪੂਪ ਲਾਈ ਜਾਂ ਅੱਗੇ ਕਿਤੇ ਵੱਜ ਗਈ ਕਿਸੇ ਅੰਗ ਤੇ, ਸਮਝ ਨਹੀਂ ਲੱਗੀ ਕੁਝ ਕੀ ਬਣਿਆ। ਉਮਰ ਇਹ ਮਸਾਂ 33 ਸਾਲ ਦੀ ਉਮਰ ਹੀ, ਮੇਰੇ ਤੋਂ ਨਿੱਕਾ ਹੈ ਜੀ।
ਕੀ ਨਾਮ ਕੀ ਹੈ?
ਕੁਲਵੰਤ ਸਿੰਘ।
ਤੇ ਕਿੰਨੇ ਚਿਰ ਪਹਿਲਾਂ ਐਡਮਿਟ ਹੋਇਆ ਸੀ?
10-12 ਦਿਨ ਹੋ ਗਏ ਆ ਜੀ। ਚੰਗਾ ਭਲਾ ਹੈ, ਬਿਲਕੁਲ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਵਾਰਡ 'ਚ ਤੁਰਿਆ ਫਿਰਦਾ ਸੀ, ਸਾਰਾ ਕੁਝ ਹੈ, ਆਪਣਾ ਵਧੀਆ ਪ੍ਰੋਪਰ ਖਾਣਾ ਖਾਂਦਾ ਸੀ ਟਾਈਮ ਸਿਰ, ਕੋਈ ਮੁਸ਼ਕਲ ਨਹੀਂ ਕਿਸੇ ਤਰ੍ਹਾਂ ਦੀ। ਬਸ ਆ ਜਿੱਦਣ ਪੈਪ ਇਹਨਾਂ ਨੇ ਪਾਈ ਆ, ਉਸ ਤੋਂ ਬਾਅਦ ਆਂਦੇ ਜੀ ਅਸੀਂ ਆਪਰੇਟ ਕਰਨਾ। 3 ਦਿਨ ਹੋ ਗਏ ਵੈਂਟੀਲੇਟਰ ਤੇ ਰੱਖਿਆ, ਨਾ ਸਾਨੂੰ ਮਿਲਣ ਨਹੀਂ ਦਿੰਦੇ। ਅੱਜ ਹੁਣ ਸਵੇਰੇ ਸਾਨੂੰ ਕਹਿਤਾ ਜੀ ਪੂਰਾ ਹੋ ਗਿਆ। ਹਾਂਜੀ।
ਅਣਗਹਿਲੀ ਕਿਸ?
ਅਣਗਹਿਲੀ ਹਸਪੀਟਲ ਦੀ ਜੀ। ਇਹ ਜਿਹੜਾ EMC hospital ਹੈ, ਇਹ ਬੰਦ ਹੋਣਾ ਚਾਹੀਦਾ ਜੀ, ਇਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਇਹਨੇ ਬਹੁਤ ਕਹਿਰ ਢਾਇਆ ਜੀ। ਸਾਡੇ ਵਹਿੰਦਿਆਂ ਵਹਿੰਦਿਆਂ 12 ਦਿਨਾਂ 'ਚ 8-10 ਲਾਸ਼ਾਂ ਇਹਨਾਂ ਕੱਢਤੀਆਂ ਉੱਥੋਂ।
ਵਿਆਹ ਸੀ ਤੁਹਾਡਾ?
ਵਿਆਹ ਹੈ ਜੀ, ਨਿੱਕੇ ਨਿੱਕੇ ਦੋ ਬੱਚੇ ਆ ਉਹਦੇ।
ਨਿੱਕੇ ਨਿੱਕੇ ਦੋ ਬੱਚੇ ਆ ਜੀ।
ਕਿੰਨਾ ਘਾਟਾ ਪੈ ਗਿਆ ਜੀ ਪਰਿਵਾਰ ਨੂੰ?
ਬਹੁਤ ਜ਼ਿਆਦਾ ਵੱਡਾ ਘਾਟਾ ਆ ਗਿਆ ਜੀ, ਇਹ ਘਾਟਾ ਕਦੀ ਨਹੀਂ ਪੂਰਾ ਆਉਣਾ ਜੀ। ਇਹ ਸੰਦੀਆਂ ਅਣਗਹਿਲੀਆਂ ਜੀ, ਇਹਦੇ ਤੇ ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਆ ਜੀ।
ਪੁਲਿਸ ਆਈ ਇੱਥੇ ਹੁਣ?
ਪੁਲਿਸ ਆਈ ਆ ਜੀ, ਉਹ ਵੀ ਆਪਣੀ ਕੋਈ ਕਾਰਵਾਈ ਨਹੀਂ ਕੋਈ, ਬਸ ਇੱਧਰ ਉੱਧਰ ਤੁਰੇ ਫਿਰਨ ਡਿਆ। ਉਹ ਸਗੋਂ ਉਲਟਾ ਸਾਡੇ ਤੇ ਰੋਸ਼ ਆਨਣ ਡਿਆ, ਤੁਸੀਂ ਰਾਹ ਬੰਦ, ਰਾਹ ਖੋਲੋ ਜੀ, ਅਸੀਂ ਕਿੱਦਾਂ ਰਸਤੇ ਖੋਲੀਏ, ਸਾਡਾ ਜਵਾਨ ਭਰਾ ਮਰਿਆ ਵਾ। ਇਹਦੇ ਭਾਜੀ ਉਹਨੂੰ ਹੀ ਦਰਦ ਹੁੰਦਾ ਜਿਹਦਾ ਕੋਈ ਮਰਿਆ ਹੋਵੇ ਘਰ ਦਾ ਜੀ।
ਕੀ ਚਾਹੁੰਦੇ ਕੀ ਚਾਹੁੰਦੇ ਭਾਜੀ ਤੁਸੀਂ ਹੁਣ?
ਅਸੀਂ ਇਨਸਾਫ ਚਾਹੁੰਦੇ ਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਜੇ ਨਹੀਂ ਮਿਲਦਾ ਤੇ?
ਜੇ ਨਹੀਂ ਮਿਲਦਾ ਫਿਰ ਕਾਨੂੰਨੀ ਕਾਰਵਾਈ ਹੋਊਗੀ, ਨਹੀਂ ਤੇ ਅਸੀਂ ਬੈਠੇ ਆ ਇੱਥੇ ਜਿੰਨੀ ਦੇਰ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ, ਅਸੀਂ ਇੱਥੇ ਬੈਠੇ ਆ ਜੀ।
ਮੇਰੇ ਹਸਬੰਡ ਬਿਲਕੁਲ ਸਹੀ ਸਲਾਮਤ ਸੀ। ਮੇਰੇ ਨਾਲ ਗੱਲ ਕਰਦੇ ਕਰਦੇ ਹੋਏ ਮੇਰੇ ਕੋਲ ਹੋਰ ਡਾਕਟਰ ਖੋ ਕੇ ਹੀ ਲੈ ਗਏ। ਕਹਿੰਦੇ ਸੀ ਮੈਂ ਠੀਕ ਆ ਨਿਰਮਲ, ਮੈਂ ਕੱਲ ਨੂੰ ਆ ਜਾਣਾ ਹੈ, ਕੱਲ ਜਾਣਾ ਹੈ, ਪਰ ਮੈਨੂੰ ਪਤਾ ਹੀ ਨਹੀਂ ਇਹ ਮੇਰੇ ਕੋਲ ਖੋ ਹੀ ਜਾਂਦਾ, ਖੋ ਹੀ ਜਾਂ ਅੰਦਰ ਜਾ ਕੇ ਇਹਨਾਂ ਨੇ ਮੈਨੂੰ ਆਪਰੇਟ ਕੀਤਾ, ਉਹਨਾਂ ਨੇ ਆਪਰੇਟ ਹੀ ਗਲਤ ਕਰ ਦਿੱਤਾ ਹੈ।
ਕੀ ਪ੍ਰੋਬਲਮ ਕੀ ਸੀ? ਕਾਹਦਾ ਆਪਰੇਸ਼ਨ?
ਇਨਫੈਕਸ਼ਨ ਤੋਂ ਹੀ, ਪਤਾ ਨਹੀਂ ਇਹ ਕਹਿੰਦੇ ਇਨਫੈਕਸ਼ਨ, ਇਨਫੈਕਸ਼ਨ, ਇਨਫੈਕਸ਼ਨ ਤੋਂ ਹੀ ਜ਼ਿਆਦਾ ਕਰ ਦਿੱਤਾ ਹੈ ਇਹਨਾਂ ਨੇ। ਇਹਨਾਂ ਪਹਿਲਾਂ ਬਾਹਰੋਂ ਡਰੇਨ ਪਾਈਪ ਪਵਾਈ ਆ, ਉਹ ਇਹਨਾਂ ਕੋਲ ਗਲਤ ਪਵਾਈ ਹੈ।
ਕਿੰਨੀ ਉਮਰ ਹੈ?
32 33 ਸਾਲ ਦੀ ਹੈ, 15 ਕੁ ਦਿਨ ਤੋਂ।
ਅੱਛਾ ਜੀ, ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਪੈਪ ਗਲਤ ਪਈ?
ਹਾਂਜੀ,
ਉਹਨਾਂ ਵੱਲੋਂ ਕਿਹਾ ਗਿਆ?
ਉਹਨਾਂ ਨੇ ਖੁਦ ਹੀ ਦੱਸਿਆ ਹੈ, ਖੁਦ ਹੀ ਦੱਸਿਆ ਹੈ ਇਹਨਾਂ ਨੇ ਵੀ ਇਹਦਾ ਐਮਰਜੈਂਸੀ ਆਪਰੇਟ ਕਰਨਾ ਪੈਣਾ, ਜਿਹੜੀ ਪਹਿਲਾਂ ਪਾਈਪ ਪਾਈ ਉਹ ਗਲਤ ਪੈ ਗਈ ਹੈ। ਹਾਂਜੀ, ਹਾਂਜੀ, ਇਹ ਡਾਕਟਰ ਦੀ ਨਿਗਹਿਲੀ ਹੈ ਜੀ।
ਤੇ ਡਾਕਟਰ ਦੀ ਅਣਗਹਿਲੀ ਸਮਝਦੇ ਹੋ? ਤੇ ਘਰ ਵਿੱਚ ਕੌਣ ਕੌਣ ਨੇ, ਕੀ ਕਰਦੇ ਸੀ?
ਮੇਰੇ ਦੋ ਬੇਟੇ ਆ ਛੋਟੇ ਛੋਟੇ, ਇੱਕ 5 ਸਾਲ ਦਾ, ਇੱਕ 3 ਸਾਲ ਦਾ ਹੈ।
ਅੱਛਾ ਜੀ, ਕੀ ਕੰਮ ਕੀ ਕਰਦੇ ਸੀ?
ਹਾਂਜੀ, ਕੈਮਰੀ ਸਕੂਲ ਚ ਡਰਾਈਵਰ ਸੀਗੇ।
ਅੱਛਾ ਜੀ।
ਹਾਂਜੀ, ਬੱਚੇ ਵੀ ਮੇਰੇ ਉੱਥੇ ਪੜ੍ਹਦੇ ਸੀਗੇ।
ਹੂੰ।
ਹਾਂਜੀ, ਨਹੀਂ, ਬਸ ਇਹੀ ਸੀਗੇ।
ਘਰ 'ਚ ਹੋਰ ਕੋਈ ਹੈਗਾ ਕਮਾਉਣ ਵਾਲਾ? ਹੁਣ ਕੀ ਮੰਗ ਕੀ ਕਰਦੇ?
ਇਨਸਾਫ ਚਾਹੁੰਦੀ ਹਾਂ ਮੈਂ ਬਸ, ਹੋਰ ਕੁਛ ਨਹੀਂ। ਮੈਨੂੰ ਹਸਬੰਡ ਤੇ ਮੇਰਾ ਮਿਲ ਨਹੀਂ ਜਾਣਾ, ਮੇਰੇ ਬੱਚਿਆਂ ਦਾ ਪਾਪਾ ਤੇ ਉਹਨਾਂ ਨੂੰ ਮਿਲ ਨਹੀਂ ਗਾ ਜਾਣਾ ਵੀ। ਮੈਨੂੰ ਇਨਸਾਫ ਚਾਹੀਦਾ ਹੈ, ਜਿਹੜੇ ਡਾਕਟਰ ਨੇ ਗਲਤ ਕੀਤਾ ਉਹ ਆਪਣੀ ਗਲਤੀ ਮੰਨ ਕੇ ਅੱਗੇ ਆਵੇ ਮੀਡੀਆ ਦੇ ਕਿ ਮੇਰੇ ਕੋਲ ਗਲਤੀ ਹੋਈ ਆ, ਹਾਂ ਮੈਂ ਗਲਤ ਕੀਤਾ ਹੈ ਸਭ ਕੁਛ।
ਜੇ ਗਲਤੀ ਮੰਨ ਲਾਂਗੇ ਤੁਸੀਂ ਮਾਫ ਕਰ ਦਿਓ?
ਇਹਨਾਂ ਸਰਕਾਰਾਂ ਨੂੰ ਚਾਹੀਦਾ ਜੀ ਇਹਨਾਂ ਹਸਪੀਟਲਾਂ ਨੂੰ ਤਾਲੇ ਲੱਗਣ, ਜਿਹੜੇ ਇਦਾਂ ਜਾਨਾਂ ਨਾਲ ਖੇਡਦੇ ਨਾ, ਖਿਲਵਾੜ ਕਰਦੇ, ਇਹਨਾਂ ਹਸਪੀਟਲਾਂ ਨੂੰ ਤਾਲੇ ਲੱਗਣ।
ਉਹ ਤੇ ਫਿਰ।
ਪਰ ਇਹ ਸਰਕਾਰਾਂ ਦੀਆਂ ਅਣਗਹਿਲੀਆਂ ਕਰਕੇ ਹਸਪੀਟਲ ਸਾਨੂੰ ਬੰਦ ਚਾਹੀਦਾ, ਅਸੀਂ ਬੰਦ ਕਰਵਾ ਕੇ ਫੇਰ ਹੀ ਇੱਥੋਂ ਉੱਠਣਾ, ਧਰਨਾ ਚੁੱਕਣਾ। ਅੱਜ ਸਾਡੇ ਨਾਲ ਹੀ, ਕੱਲ ਕਿਸੇ ਹੋਰ ਨਾਲ ਵੀ ਹੋ ਸਕਦੀ ਆ।
ਕੀ ਨਾਂ ਜੀ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਤੇ ਗੱਲ ਮੇਰਾ ਬ੍ਰਦਰ ਹੀ ਇੱਥੇ ਵੱਡਾ ਐਡਮਿਟ ਕੁਲਵੰਤ ਸਿੰਘ, ਤੇ ਉਹ ਬਿਲਕੁਲ ਕਿ ਇਨਫੈਕਸ਼ਨ ਹੀ ਹੁਣ ਹੋਰ ਕੋਈ ਕ੍ਰਿਟੀਕਲ ਕੁਛ ਨਹੀਂ ਹੈਗਾ।
ਕੀ ਗੱਲ ਹੋਈ ਸਰ?
ਤੇ ਉਹ ਮਤਲਬ ਕਿ ਨਾ 15 ਤੋਂ 17 ਦਿਨ ਇੱਥੇ ਰੱਖਿਆ ਉਹਨੂੰ ਤੇ ਬਿਲਕੁਲ ਨਾਰਮਲ ਹੋ ਗਿਆ। 11,000 ਇਨਫੈਕਸ਼ਨ ਹੋ ਗਈ ਜਦੋਂ 11,000 ਇਨਫੈਕਸ਼ਨ ਤੇ ਵੀ ਨਹੀਂ ਉਹਨਾਂ ਡਿਸਚਾਰਜ ਕੀਤਾ। ਤੇ ਫਿਰ ਉਹਨਾਂ ਇੱਕ ਇੰਜੈਕਸ਼ਨ ਦੇਤਾ ਜਿਹਦੇ ਨਾਲ ਸਾਰੀ ਬਾਡੀ ਤੇ ਰੈਸ਼ਿਸ਼ ਹੋ ਗਈ, ਉਹ ਰਿਐਕਸ਼ਨ ਕਰ ਗਿਆ। ਤੇ ਉਹ ਰੈਸ਼ਿਸ਼ ਤੋਂ ਬਾਅਦ ਫਿਰ ਇਹਨਾਂ ਕਿਹਾ ਕਿ ਡਰੇਨ ਪੈਪ ਪਾਉਣੀ ਪੈਣੀ ਆ। ਡਰੇਨ ਪੈਪ ਇਹਨਾਂ ਅੰਮ੍ਰਿਤਸਰ ਡਾਇਗਨੋਸਟਿਕ ਤੋਂ ਡਰੇਨ ਪੈਪ ਪਵਾਈ ਸੀ। ਤੇ ਉਹ ਡਰੇਨ ਪੈਪ ਜਦੋਂ ਉਹਨੇ ਰਜਤ ਅਗਰਵਾਲ ਡਾਕਟਰ ਹੈ, ਉਹਨੇ ਜਦੋਂ ਡਰੇਨ ਪੈਪ ਪਾਈ ਆ ਨਾ, ਉਹ ਜਦੋਂ ਆਪਰੇਟ ਕਰਕੇ ਡਰੇਨ ਪੈਪ ਪਾਈ ਆ ਤੇ ਉਹ ਛੋਟੀ ਆਂਤ ਨੂੰ ਸਿੱਧੀ ਹਿੱਟ ਕੀਤੀ ਆ ਤੇ ਛੋਟੀ ਆਂਤ ਉਸੇ ਟਾਈਮ ਫਟ ਗਈ ਆ। ਇਹ ਗੱਲ ਦਾ ਸਾਨੂੰ ਇਹਨਾਂ ਡਾਕਟਰ ਸਾਹਿਬ ਉਹਨਾਂ ਨੇ ਕੁਝ ਨਹੀਂ ਦੱਸਿਆ ਕਿ ਆਂਤ ਫਟੀ ਆ ਜਾਂ ਕੀ ਹੋਇਆ। ਫਿਰ ਅਗਲੇ ਦਿਨ ਉਹਨਾਂ ਸਿਟੀ ਸਕੈਨ ਕਰਾਈ ਆ। ਸਿਟੀ ਸਕੈਨ ਕਰਾਉਣ ਦੇ ਬਾਵਜੂਦ ਉਸੇ ਟਾਈਮ ਇਹਨਾਂ ਆਪਰੇਟ ਕੀਤਾ ਤੇ ਆਪਰੇਟ ਤੋਂ ਬਾਅਦ ਉਹਦੀ ਡੈਥ ਹੋ ਗਈ।
ਇਹ ਗੱਲ ਦੀ ਪੁਸ਼ਟੀ ਡਾਕਟਰ ਅੰਦਰ ਹੈ ਜਿਨ੍ਹਾਂ ਨੇ ਆਪਰੇਟ ਕੀਤਾ ਨਾ, ਪੇਟ ਦੇ ਸਰਜਨ ਹੈਗੇ ਆ, ਉਹਨਾਂ ਨੇ ਖੁਦ ਵੀ ਕਿਹਾ ਕਿ ਉਹ ਜਿਹੜੀ ਡਰੇਨ ਪੈਪ ਪਾਉਣ ਨਾਲ ਇਹ ਪੈਪ ਫਟੀ ਆ ਤੇ ਉਹਦੇ ਕਰਕੇ ਸਾਨੂੰ ਐਮਰਜੈਂਸੀ ਆਪਰੇਟ ਕਰਨਾ ਪੈਣਾ।
ਕਿੰਨੇ ਦਿਨ ਇੱਥੇ ਰਹੇ?
ਇਹ ਘੱਟ ਤੋਂ ਘੱਟ ਅੱਜ ਉਹਨਾਂ ਨੂੰ 25 ਤੋਂ 30 ਦਿਨ ਹੋ ਚੱਲੇ ਜੀ।
ਤੇ ਜਦੋਂ ਆਈ ਸੀ ਉਦੋਂ ਠੀਕ ਸੀ?
ਉਸ ਦਿਨ ਠੀਕ ਸੀ, ਤੁਸੀਂ ਕੱਲਾ ਆਇਆ ਸੀ, ਗੱਡੀ ਤੇ ਖੁਦ ਆਇਆ ਸੀ ਤੇ ਸਾਰਾ ਕੁਝ ਚੱਲਦਾ ਫਿਰਦਾ ਸੀ, ਦੋ ਸੈਕਿੰਡ ਫਲੋਰ ਤੋਂ ਅਪ ਡਾਊਨ ਵੀ ਕਰਦਾ ਰਿਹਾ ਜੇ ਬਾਥਰੂਮ ਵਾਲੀ ਪੈਪ ਦੇ ਨਾਲ।
ਹੁਣ ਕਿਹਦੀ ਅਣਗਹਿਲੀ ਸਮਝਦੇ?
ਇਹ ਤੇ ਡਾਕਟਰਾਂ ਦੀ ਅਣਗਹਿਲੀ ਆ ਜੀ, ਡਰੇਨ ਪਾਉਣ ਵਾਲੇ ਦੀ ਅਣਗਹਿਲੀ ਆ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੋ ਜੀ, ਜੋ ਉਹਦੇ ਬੱਚਿਆਂ ਦਾ ਤੇ ਉਹਦੀ ਵਾਈਫ ਆ, ਉਹਦਾ ਸਾਰਾ ਜੋ ਵੀ ਇਹਨਾਂ ਨੂੰ ਖਮਿਆਜਾ ਭੁਗਤਣਾ ਪੈਣਾ।
ਮੇਰਾ ਨਾਮ ਗੁਰਦੇਵ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਮੈਂ ਪਿੰਡ ਜਗਦੇਵ ਕਲਾਂ।
ਤੇ ਕੀ ਗੱਲਬਾਤ ਹੋਈ ਅੱਜ?
ਗੱਲਬਾਤ ਵੀਰੇ, ਮੇਰੇ ਬ੍ਰਦਰ ਦੀ ਡੈਥ ਕਰਤੀ ਇਹਨਾਂ, 17 ਦਿਨ ਹੋ ਗਏ ਸੀ ਐਡਮਿਟ ਸੀ। ਜਦੋਂ ਇਹਨਾਂ ਨੂੰ ਪਤਾ ਲੱਗਾ, ਪਹਿਲੋਂ ਤੇ ਇੱਕ ਟੀਕਾ ਰਿਐਕਸ਼ਨ ਕਰ ਗਿਆ ਇਹਨਾਂ ਕੋਲੋਂ, ਬੋਡੀ ਤੇ ਸਾਰਾ ਕੁਝ, ਪੇਟ ਦੀ ਥੋੜੀ ਜਿਹੀ ਇਨਫੈਕਸ਼ਨ ਸੀ। ਇਹਨਾਂ ਡਰੇਨ, ਇਹਨਾਂ ਕੋਲ ਸਿਸਟਮ ਨਹੀਂ ਹੈਗਾ ਡਰੇਨ ਪਾਉਣ ਲਈ। ਡਰੇਨ ਇਹਨਾਂ ਪਵਾਈ ਬਾਹਰੋਂ ਅੰਮ੍ਰਿਤਸਰ ਆਈ ਵਾਲੇ ਕੋਲ, ਉੱਥੇ ਡਾਕਟਰ ਆ ਬਹਿੰਦਾ, ਮੈਨੂੰ ਉਹਦਾ ਨਾਂ ਨਹੀਂ ਯਾਦ, ਰਚਿਤ ਅਗਰਵਾਲ, ਉਹਦੇ ਕੋਲ ਪਵਾਈ ਆ। ਫਿਰ ਉਹਨੇ ਜਦੋਂ ਉਹਨੇ ਡਰੇਨ ਪਾਈ ਆ, ਦੂਸਰੀ ਵੱਖੀ ਨੂੰ ਟੱਚ ਕਰ ਗਈ ਲੈਟਰਨ ਵਾਲੀ ਥੈਲੀ ਨੂੰ, ਉਹ ਸਾਰੇ ਅੰਦਰ ਇਨਫੈਕਸ਼ਨ ਹੋ ਗਈ। ਇਨਫੈਕਸ਼ਨ ਹੋਣ ਦਾ ਕਰਕੇ ਫਿਰ ਇਹਨਾਂ ਨੇ ਸਾਨੂੰ ਕਿਹਾ 17ਵੇਂ ਦਿਨ ਵੀ ਐਮਰਜੈਂਸੀ ਆਪਰੇਸ਼ਨ ਕਰਨਾ ਪੈਣਾ। ਉਹਦਾ ਆਕਸੀਜਨ ਲੈਵਲ ਲੋ ਹੋਣ ਡਿਆ ਪਿਆ। ਫਿਰ ਇਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਵੀ ਅਸੀਂ ਆਪਰੇਸ਼ਨ ਕਰਨ ਤੇ ਆਪਰੇਸ਼ਨ ਤੇ ਕਰਨਾ। ਸਾਨੂੰ ਪਤਾ ਵੀ ਆਹ ਕੰਮ ਹੋ ਗਿਆ। ਫਿਰ ਇਹਨਾਂ ਨੇ ਜਦੋਂ ਆਪਰੇਸ਼ਨ ਨੂੰ ਕੀਤਾ, ਪਲਸ ਉਹਦੀ ਉਦੋਂ ਵੀ ਨਹੀਂ ਆ ਰਹੀ। ਸਾਨੂੰ ਇਹਨਾਂ ਹੀ ਇੱਕ ਇਹਨਾਂ ਦਾ ਵੇਖਣ ਵੀ ਚੱਲ ਲੈਂਦੇ ਤਮਾਸ਼ਾ ਹੋਰ 3 ਦਿਨ, ਸੋਰਸ ਨਿਚੋੜ ਲੈਂਦੇ ਹੁਣ ਸੋਰਸ ਇਹਨਾਂ ਨੂੰ 3 ਦਿਨ ਇਹਨਾਂ ਹੋਰ ਨਿਚੋੜਨੀ 24 ਘੰਟੇ। ਫਿਰ ਇਹਨਾਂ ਪਲਸ ਤੇ ਚੱਲਣ ਨਹੀਂ ਰਹੀ ਉਦੋਂ ਜਦੋਂ ਇਹਨਾਂ ਬਾਹਰ ਕੱਢਿਆ। ਫਿਰ ਇਹਨਾਂ ਦੂਸਰਾ ਸਾਨੂੰ ਕਹਿਣ ਡਏ ਵੀ 5% ਫਰਕ ਆ, 10% ਫਰਕ ਆ। ਰਾਤੀ ਵੀ ਇਹ ਕਹਿ ਰਹੇ ਕਿ 20% ਫਰਕ ਆ। ਹੁਣ 20% ਕਿੱਥੇ ਚਲੇ ਗਿਆ? ਮਨੇਰੇ ਇਹਨਾਂ ਬਾਜਾਂ ਨੂੰ ਬਿਆਨ ਦੇ ਦਿੱਤਾ ਵੀ ਡੈੱਡ ਹੋ ਗਿਆ ਜੀ, ਆਪਣੀ ਐਂਬੂਲੈਂਸ ਮੰਗਾਓ ਤੇ ਆਪਣਾ ਪੇਸ਼ੈਂਟ ਲੈ ਜਾਓ, ਡੈੱਡ ਬੋਡੀ ਲੈ ਜਾਓ।
ਕਿੰਨਾ ਪੈਸਾ ਤੁਹਾਡਾ ਨਾਲ ਹੁੰਦਾ?
ਸਰ, ਇੰਸ਼ੋਰੈਂਸ ਵਾਲੇ ਕਾਰਡ ਤੋਂ ਪਤਾ ਲੱਗੂਗਾ, ਇੰਸ਼ੋਰੈਂਸ ਤੇ ਹੀ।
ਹੁਣ ਤੁਸੀਂ ਕੀ ਮੰਗ ਕਰਦੇ?
ਮੰਗ ਜੀ ਇਹ ਸਾਨੂੰ ਬੰਦੇ ਬੰਦੇ ਦਾ ਬੰਦਾ ਨਹੀਂ ਜਾਂ ਉਹਦੇ ਛੋਟੇ ਛੋਟੇ ਬੱਚੇ ਆ, ਇੱਕ 3 ਸਾਲ ਦਾ ਆ, ਇੱਕ 5 ਸਾਲ ਦਾ। ਉਹਦੇ ਬੰਦੇ ਦਾ ਉਹਦੇ ਬੱਚਿਆਂ ਦਾ ਸੋਚਣ, ਉਹਦੀ ਵਾਈਫ ਦਾ ਸੋਚਣ ਵੀ ਉਹਦਾ ਕੀ ਹਾਲ ਹੋਣਾ ਭਰ ਜਵਾਨੀ 'ਚ। ਇਹਨਾਂ ਦੀ ਅਣਗਹਿਲੀ ਦਾ ਕਰਕੇ। ਕੁਲਵੰਤ ਸਿੰਘ ਆ।
ਚੰਗਾ ਭਲਾ ਤੁਰ ਕੇ ਉਹ ਆਇਆ।
ਚੰਗਾ ਭਲਾ ਤੁਰ ਕੇ ਆਇਆ, ਸਾਰੀ ਵਾਰਡ ਨੂੰ ਪਤਾ। ਤੁਸੀਂ ਇਕੱਲੇ ਇਕੱਲੇ ਵਾਰਡ 'ਚ ਪੁੱਛ ਸਕਦੇ ਕਿ ਇਹ ਮੁੰਡਾ ਸੈਰ ਕਰਦਾ ਹੈ ਕਿ ਨਹੀਂ। ਰੋਟੀ ਖਾ ਕੇ ਇੱਕ ਡ੍ਰਿਪ ਲਾਉਂਦੇ ਰਹੇ, ਉਹ ਸੈਰ ਵੀ ਕਰਦਾ ਰਿਹਾ ਸਾਰਾ ਕੁਝ। ਤਿੰਨਾਂ ਦਿਨਾਂ ਦੇ ਵਿੱਚ ਕਿੱਥੋਂ ਐਡਾ ਵੀ ਜਿਹੜਾ ਇਹਨਾਂ ਨੂੰ ਵੈਂਟੀਲੇਟਰ ਤੇ ਲਾਉਣਾ ਪੈ ਗਿਆ।
ਕੱਲਾ ਹੀ ਆਇਆ ਉਹ ਐਡਮਿਟ
ਕੀ ਕਹਿੰਦੇ ਤੁਹਾਨੂੰ ਹਸਪੀਟਲ?
ਹਸਪੀਟਲ ਵਾਲੇ ਆਂਦੇ ਕਿ ਡੈਥ ਹੋ ਗਈ ਆ, ਲੈ ਜਾਓ ਇਹਨੂੰ, ਆਪ ਡੈੱਡ ਬੋਡੀ ਲੈ ਜਾਓ ਆਪਣੀ।
ਤੁਸੀਂ ਮੌਕੇ ਤੇ ਪੁਲਿਸ ਨੂੰ ਬੁਲਾਇਆ ਵਾ?
ਪੁਲਿਸ ਆਈ, ਅੰਦਰ ਚੱਲਣ ਡਿਆ ਕੰਪਰੋਮਾਈਜ਼, ਵੇਖੋ ਕੀ ਕਰਦੇ। ਜਿੰਨਾ ਚਿਰ ਸਾਡੇ ਮਤਲਬ ਕੋਈ ਹੱਲ ਨਹੀਂ ਹੁੰਦਾ, ਅਸੀਂ ਭਾਵੇਂ ਸਾਡੀਆਂ ਲਾਸ਼ਾਂ ਵਿੱਚ ਨੇ ਇੱਥੇ, ਅਸੀਂ ਇੱਥੋਂ ਜਾਣਾ ਨਹੀਂ।
ਗੱਲਬਾਤ ਸਾਂਝੀ ਕਰਦੇ ਸਰ, ਕੀ ਮਾਮਲਾ
ਸਰ, ਕੀ ਮਾਮਲਾ ਹੈ ਸਰ?
ਕੁਛ ਨਹੀਂ ਜੀ, ਇਹਨਾਂ ਦਾ ਇੱਕ ESI hospital ਦੇ ਵਿੱਚ ਉਹਦੀ ਆਇਆ ਸੀਗਾ ਇਹਨਾਂ ਦਾ ਕੇਸ ਰੈਫਰ ਹੋ ਕੇ। ਉਹਨਾਂ ਦੇ ਵਿੱਚ ਇੱਥੇ ਜਿਹੜਾ ਪੇਸ਼ੈਂਟ ਆ ਉਹਦੀ ਡੈਥ ਹੋ ਗਈ, ਤਾਂ ਜਿਹੜੇ ਫੈਮਿਲੀ ਮੈਂਬਰਸ ਆ ਉਹ ਕਹਿ ਰਹੇ ਕਿ ਕੋਈ ਨੈਗਲੀਜੈਂਸ ਹੈਗੀ ਹੈ ਤੇ we have said ਕਿ ਤੁਸੀਂ ਜੇ ਕੋਈ ਕਾਰਵਾਈ ਕਰਾਉਣਾ ਚਾਹੁੰਦੇ ਹੋ ਤਾਂ ਪਲੀਜ਼ ਮੋਸਟ welcome, ਅਸੀਂ ਕੰਪਲੇਂਟ ਲਿਖਣ ਨੂੰ ਤਿਆਰ ਹਾਂ, ਬਟ ਸਾਰੇ ਇੱਥੇ ਬੈਠੇ ਹਾਂ।
ਸਰ, ਪਹਿਲਾਂ ਵੀ ਡਾਕਟਰਾਂ ਦੇ ਇਸ
ਸਰ, ਤੁਹਾਡੀ ਜਾਂਚ ਹੁਣ ਤੱਕ ਕੀ ਆਇਆ ਸਾਹਮਣੇ?
ਹਾਂਜੀ,
ਕੀ ਜਾਂਚ ਤੱਕ?
ਤਰ੍ਹਾਂ ਪਹਿਲਾਂ ਵੀ ਡਾਕਟਰਾਂ ਦੇ ਬਹੁਤ ਸਾਰੇ ਮਾਮਲੇ ਆਉਂਦੇ ਨੇ।
ਦੇਖੋ, ਇਹ ਹੁੰਦਾ ਕਿ ਉਹਨਾਂ ਨੇ ਆਪਣੀ ਆਬਜ਼ਰਵੇਸ਼ਨਸ ਡਾਕਟਰ ਨੇ ਲਿਖੀ ਹੋਈਆਂ। We are not the technical experts in this. ਬਾਕੀ ਤਾਂ ਜੋ ਮੈਡੀਕਲ ਬੋਰਡ ਦੱਸਦਾ ਉਹਦੇ ਵਿੱਚ, ਅਸੀਂ ਤਾਂ ਜੋ ਸੁਪਰੀਮ ਕੋਰਟ ਦੀ ਗਾਈਡਲਾਈਨਸ ਉਹ ਫੋਲੋ ਕਰਨੀ ਹੈ ਜੈਕਬ ਮੈਥਿਊਜ਼ ਦੇ ਅਕੋਰਡਿੰਗ, ਕਿ ਪਹਿਲਾਂ ਇੱਕ ਬੋਰਡ ਬਹਿੰਦਾ, ਉਹਦੇ 'ਚ ਜੇ ਕੋਈ ਨੈਗਲੀਜੈਂਸ ਪਾਈ ਜਾਂਦੀ ਹੈ, ਅਸੀਂ ਉਹਦੇ ਤੇ ਐਕਸ਼ਨ ਕਰਾਂਗੇ।
ਹੁਣ ਪਰਿਵਾਰ ਵਾਲੇ ਕੀ ਚਾਹੁੰਦੇ ਨੇ ਜੀ?
ਪਰਿਵਾਰ ਵਾਲੇ ਬੈਠੇ ਹਾਂ, ਅਸੀਂ ਤਾਂ ਉਹਨਾਂ ਨੂੰ ਵੀ ਆਰ ਰਿਕੁਐਸਟਿੰਗ ਕਿ ਆਓ ਤੁਸੀਂ, ਜੇ ਤੁਹਾਡੀ ਕਾਰਵਾਈ ਕਰਾਉਣਾ ਚਾਹੁੰਦੇ ਹੋ, we are most welcome here. ਅਸੀਂ ਤਾਂ ਕਹਿ ਹੀ ਨਾ ਕਿ ਆਓ ਤੇ ਅਸੀਂ ਲਿਖੀਏ ਤੁਹਾਡੀ ਕੰਪਲੇਂਟ।
ਉਹ ਆਂਦੇ ਮਦਦ ਦੀ ਆਂਦੇ, ਮਦਦ ਵਾਸਤੇ ਕਹਿ ਰਹੇ ਨੇ 3 ਲੱਖ ਰੁਪਏ ਦੀ।
ਸਰ, ਕਹਿੰਦੇ 3 ਲੱਖ ਰੁਪਏ ਦੀ, 3 ਲੱਖ ਰੁਪਏ ਦੀ ਮਦਦ ਦਿੰਦੇ ਪਏ ਆ। 3 ਲੱਖ ਰੁਪਏ ਕਹਿੰਦੇ ਦੇ ਦਿਓ।
ਨਹੀਂ, ਉਹ ਹੁਣ ਦੇਖੋ, that is not our prerogative, ਸਾਡਾ ਜੌਬ ਨਹੀਂ ਹੈ ਜੀ ਕੰਪਨਸੇਸ਼ਨ ਦਿਵਾਉਣਾ। ਸਾਡਾ ਕੰਮ ਹੈ ਕਾਰਵਾਈ ਕਰਨੀ ਲੀਗਲ। ਅਸੀਂ ਇਹਨਾਂ ਨੂੰ ਆਪਸ਼ਨ ਦੇ ਰਹੇ ਹਾਂ ਕਿ ਤੁਸੀਂ ਲੀਗਲ ਕਾਰਵਾਈ ਕਰਾਣੀ, ਆਓ ਤੇ ਅਸੀਂ ਤੁਹਾਡਾ ਲਿਖੀਏ। ਅਸੀਂ ਤਾਂ ਇਹ ਆਪ ਰਿਕੁਐਸਟ ਕਰ ਰਹੇ ਹਾਂ, ਤੁਸੀਂ ਲੀਗਲ ਕਾਰਵਾਈ ਚਾਹੁੰਦੇ ਹੋ।
ਕੀ ਮੰਨੇ ਸਰ ਲੋਕ, ਕੀ ਮੰਨੇ ਹੁਣ, ਕੀ ਕਰਨਗੇ ਉਹ?
ਕੀ ਆਂਦੇ ਨੇ
ਨਹੀਂ, ਹੁਣ it is up to your, ਇਹਨਾਂ ਦਾ ਡਿਸੀਜਨ ਹੈ ਤੇ ਸਾਨੂੰ ਦੱਸਣ, ਅਸੀਂ ਕਾਰਵਾਈ ਕਰਨ ਲਈ ਅਸੀਂ ਤਾਂ ਹੀ ਇੱਧਰ ਆਏ ਹੈਗੇ, ਸਾਨੂੰ
ਕਿਉਂਕਿ ਧਰਨਾ ਲੱਗਾ ਪਿਆ।
ਸਰ? ਹੁਣ ਪੂਰੇ ਦਾ ਪੂਰਾ ਪਿੰਡ
ਦੱਸੋ।
ਪਰਿਵਾਰ ਵੱਲੋਂ ਧਰਨਾ ਲਗਾਇਆ ਗਿਆ ਹਸਪੀਟਲ ਦੇ
ਇੱਥੇ।
ਨਹੀਂ ਤੇ ਅਸੀਂ ਤਾਂ ਉਹੀ ਕਹਿ ਰਹੇ ਹਾਂ ਜੀ, ਦੇਖੋ, ਇੱਕਦਮ ਕੋਈ ਵੀ ਰੈਵੋਲਿਊਸ਼ਨਰੀ ਚੇਂਜ ਇੱਕਦਮ ਨਹੀਂ ਹੁੰਦਾ।
ਬਾਹਰ।
ਅਸੀਂ ਤਾਂ ਇਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ, ਆ ਜਾਓ, ਕਾਰਵਾਈ ਅਸੀਂ ਕਰਾਈਏ। ਅਸੀਂ ਇੱਧਰ ਇਸੀ ਲਈ ਆਏ ਹਾਂ ਤਾਂ ਕਿ ਇਹਨਾਂ ਦੀ ਅਸੀਂ ਹੈਲਪ ਕਰ ਸਕੀਏ, ਅਸਿਸਟ ਕਰ ਸਕੀਏ। ਜੇ ਇਹ ਮੈਡੀਕਲ ਇਹਨਾਂ ਨੂੰ ਨੈਗਲੀਜੈਂਸ ਲੱਗਦੀ ਹੈ, ਉਹਦਾ ਕੋਈ ਕੇਸ ਲੱਗਦਾ, ਬਾਈ ਲਾਅ ਅਸੀਂ ਫੋਲੋ ਕਰੀਏ।
ਸਰ, ਕਿੱਥੋਂ ਦਾ ਪਰਿਵਾਰ ਸੀ ਤੇ ਕਿੰਨੀ ਕੁ ਉਮਰ ਸੀ?
ਇਹ ਰੂਰਲ, ਅੰਮ੍ਰਿਤਸਰ ਰੂਰਲ ਦਾ ਹੈ ਜੀ, ਤੇ ਬਾਕੀ ਜਿਹੜਾ ਹੈਗੀ ਉਹ ਸਾਰੀ ਆਪਾਂ ਵੈਰੀਫਾਈ ਕਰਕੇ ਦੱਸ ਦਾਂਗੇ।
ਕਿੰਨੀ ਉਮਰ ਦੱਸੀ ਹੈ ਮੁੰਡੇ ਦੀ ਜੀ?
ਕਿੰਨੀ ਕੀ ਏਜ ਸੀਗੀ ਜੀ?
33 ਸਾਲ। ਨਾਮ ਕੀ ਹੈ ਜੀ ਉਹਨਾਂ ਦਾ?
33 ਆਲਮੋਸਟ। ਕੁਲਵੰਤ ਸਿੰਘ ਜੀ।
ਸਰ ਪਹਿਲਾਂ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਮਸਲੇ ਆਉਂਦੇ ਨੇ ਹਸਪੀਟਲਾਂ ਦੇ।
ਹਾਂਜੀ, thank you. ਹਾਂਜੀ, ਦੇਖੋ, ਉਹ ਤਾਂ ਮੈਡੀਕਲ ਜਿਹੜਾ ਬੋਰਡ ਹੁੰਦਾ ਉਹ ਦੱਸਦਾ ਨਾ ਕਿ ਐਗਜ਼ੈਕਟਲੀ ਕੀ ਹੈਗਾ ਜੀ, ਕੋਈ ਕਮੀ ਪੇਸ਼ੀ ਕੋਈ ਪਾਈ ਗਈ ਹੈ। ਜੇ ਕੋਈ ਪੋਸਟਮਾਰਟਮ ਕਰਾ ਕੇ ਉਹਦੇ ਚ ਜੇ ਕੋਈ ਆਂਦੀ ਹੈ, ਵੀ ਆਰ ਡਿਊਟੀ ਬਾਉਂਡ, ਅਸੀਂ ਕਰਨੀ ਹੈ ਜੀ ਉਹਦੇ ਤੇ ਕਾਰਵਾਈ। ਅਸੀਂ ਹੁਣ ਵੀ ਇਸੇ ਲਈ ਆਏ ਹਾਂ, ਜੇ ਇਹਨਾਂ ਦੀ ਕੋਈ ਹੈ, ਅਸੀਂ ਲੀਗਲ ਤੌਰ ਤੇ ਅਸੀਂ ਇਹਨਾਂ ਨੂੰ ਵੀ ਇਹੀ ਕਹਿਣਾ ਕਿ ਆਓ ਤੁਸੀਂ ਥਾਣੇ ਕੰਪਲੇਂਟ ਦਿਓ, ਅਸੀਂ ਕਰੀਏ ਇਹਨੂੰ ਰਿਜ਼ੋਲਵ ਜੀ।
ਠੀਕ ਹੈ।